ਜੀਣ ਮੇਰੇ ਵਤਨਾਂ ਦੀਆਂ ਮਾਵਾਂ ਤੇ ਘਰ ਘਰ ਜੀਵਣ ਪੁੱਤ ਜਵਾਨ, ਕੁੜੀਆਂ, ਚਿੜੀਆਂ, ਧੀਆਂ, ਭੈਣਾਂ, ਹੱਸਣ, ਖੇਡਣ, ਖੁਸ਼ੀ ਮਨਾਉਣ। ਤੇ ਲਓ ਜੀ, ਸਾਡੀਆਂ ਭੈਣਾਂ ਦੇ ਖੁਸ਼ੀ ਮਨਾਉਣ ਦਾ ਦਿਨ ਆ ਗਿਆ ਹੈ। ਪਿੰਡ ਪਾਖਰ ਪੁਰਾ ਵਿਖੇ ਹਾਕੀ ਗਰਾਊਂਡ ਦੇ ਵਿੱਚ 11/8/2024 ਦਿਨ ਐਤਵਾਰ ਨੂੰ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ ਹੈ। ਸਰਪੰਚ ਰਣਜੀਤ ਸਿੰਘ ਅਤੇ ਸਮੂਹ ਪਾਖਰਪੁਰ ਦੇ ਨਿਵਾਸੀ ਆਪ ਜੀ ਨੂੰ ਦਿਲਾਂ ਦੀਆਂ ਗਹਿਰਾਈਆਂ ਤੋਂ ਸੱਦੇ ਦਿੰਦੇ ਆ ਕਿ ਸੰਗਿਓ ਨਾ, ਸ਼ਰਮਾਇਓ ਨਾ, ਹੁੰਮ ਹੁਮਾ ਕੇ ਆਇਓ, ਕਿਉਂਕਿ ਪਿੰਡ ਪਾਖਰਪੁਰ ਦੀ ਗਰਾਊਂਡ ਵਿੱਚ 11/8/2024 ਨੂੰ ਤੀਆਂ ਦਾ ਵੱਡਾ ਮੇਲਾ ਲੱਗ ਰਿਹਾ, ਜਿਸ ਵਿੱਚ ਪੰਜਾਬ ਦੀਆਂ ਧੀਆਂ ਭੈਣਾਂ ਰਲ ਕੇ ਖੁਸ਼ੀਆਂ ਮਨਾਉਣਗੀਆਂ ਤੇ ਗੱਭਰੂ ਵੀ ਆਪਣੀ ਕਲਾ ਦੇ ਜੌਹਰ ਵਿਖਾਉਣਗੇ। ਇਸ ਕਰਕੇ ਵੀਰਾਂ ਤੇ ਭੈਣਾਂ ਨੂੰ ਬੇਨਤੀ ਹੈ ਕਿ ਆਓ ਤੇ ਮੇਲੇ ਦੀ ਸ਼ਾਨ ਨੂੰ ਵਧਾਓ। ਤੇ ਇੱਕ ਵਾਰੀ ਫਿਰ ਨੋਟ ਕਰ ਲਓ, 11/8/2024 ਦਿਨ ਐਤਵਾਰ ਨੂੰ ਹਾਕੀ ਗਰਾਊਂਡ ਪਾਖਰਪੁਰ ਦੇ ਵਿੱਚ ਤੀਆਂ ਦਾ ਵੱਡਾ ਮੇਲਾ ਮਨਾਇਆ ਜਾ ਰਿਹਾ। ਸਰਪੰਚ ਭਜਨ ਕੌਰ ਜੀ ਦਿਲਾਂ ਦੀਆਂ ਗਹਿਰਾਈਆਂ ਤੋਂ ਸੱਦੇ ਭੇਜਦੇ ਆਪਣੀਆਂ ਭੈਣਾਂ ਨੂੰ।